ਕੀ ਨਾਮ ਹੈ ਤੁਹਾਡਾ ਜੀ ਦੁਸ਼ਹਿਰਾ ਸਿੰਘ ਜੀ ਬਹੁਜਨ ਸਮਾਜ ਪਾਰਟੀ ਇਨਚਾਰਜ ਹਲਕਾ ਮੌਰ ਜੀ ਕੋਆਰਡੀਨੇਟਰ ਜਲਬ ਠੰਡਾ ਸਾਨੂੰ ਸਾਰਾ ਸਵੇਰੇ ਪਤਾ ਲੱਗਿਆ ਰਾਤੀ ਦਾ ਮਸਲਾ ਹੈ 12 1 ਵਜੇ ਦਾ ਤਕਰੀਬ ਨਾ ਵੀ ਜਿਹੜੇ ਗੁਰੂ ਸਾਹਿਬਾਂ ਦੇ ਮਤਲਬ ਕਿ ਸਰੂਪ ਸਹਿਬਾਨ ਸੀਗੇ ਰਮਾਲਾ ਸਾਹਿਬ ਸੀਗੇ ਤੇ ਗ੍ਰੰਥ ਸੀਗੇ ਉਹਨਾਂ ਦੀ ਬੇਅਦਬੀ ਕੀਤੀ ਜੋ ਕਿ ਉਹ ਬੇਅਦਬੀ ਦੇ ਵਿੱਚ ਇੱਕ ਗੋਬਿੰਦ ਸਿੰਘ ਬੰਦੇ ਦਾ ਬੰਦਾ ਨਾਂ ਪਾਇਆ ਜਾਂਦਾ ਹੈ ਜੋ ਕਿ ਇਹ ਮਤਲਬ ਕਿ ਉਹਨਾਂ ਦਾ ਪ੍ਰੂਫ ਵਗੈਰਾ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੰਦਿਰ ਸਾਹਿਬ ਦੇ ਵਿੱਚ ਡਿੱ ਗਿਆਗਾ ਇਸ ਤੋਂ ਪਤਾ ਲੱਗਿਆ ਨਹੀਂ ਤਾਂ ਕੋਈ ਮਤਲਬ ਕਿ ਸਾਨੂੰ ਨਹੀਂ ਪਤਾ ਲੱਗਦਾ ਸੀਗਾ ਕਿਉਂਕਿ ਸਾਡਾ ਤਕਰੀਬਨ ਕਮ ਸੇ ਕਮ 2 ਕਿਲੋਮੀਟਰ ਤੇ ਘਰਾਂ ਸਾਨੂੰ ਸਵੇਰ ਪਤਾ ਲੱਗਿਆਗਾ ਰਾਤ ਇੱਥੇ ਜਿਹੜੇ ਸੇਵਾਦਾਰ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ ਗੋਵਿੰਦ ਸਿੰਘ ਅੱਗੇ ਜਿਹੜੇ ਹੋਰ ਵੀ ਨਾਮ ਆ ਜਿਹੜੇ ਕਰਾਉਣ ਵਾਲੇ ਆ ਸਾਨੂੰ ਮਸਲਾ ਇਹ ਆ ਵੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਕਿ ਜਿਹੜਾ ਕਰਨ ਵਾਲਾ ਉਹ ਤਾਂ ਹੈਗੀ ਆ ਵੀ ਕਰਾਉਣ ਵਾਲਾ ਜਿਹੜਾ ਉਹ ਵੱਧ ਦੋਸ਼ੀ ਆ ਕਿਉਂਕਿ ਉਹਨਾਂ ਨੂੰ ਟੈਰੋਗ੍ਰੇਡ ਕਰਕੇ ਇਨਕੁਆਰੀ ਕਰਕੇ ਉਹ ਬੰਦੇ ਸਾਹਮਣੇ ਕੀਤੇ ਜਾਣ ਪਬਲਿਕ ਦੇ ਸਾਡੇ ਮਤਲਬ ਕਿ ਗੁਰੂ ਸਾਹਿਬਾਂ ਨੇ ਜਿਨ੍ਹਾਂ ਨੇ ਮਤਲਬ ਕਿ ਇਹ ਬੇਅਦਬੀ ਕੀਤੀ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਡੀ ਇਹੀ ਮੰਗ ਆ ਜੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਕਿਉਂਕਿ ਸਾਡਾ ਜਿਹੜਾ ਸਰਬਸਮਾਜ ਆ ਇਹ ਬਹੁਤ ਮਤਲਬ ਕਿ ਘਬਰਾਹਟ ਦੇ ਵਿੱਚ ਆ ਤੇ ਅਫਸੋਸ ਦੇ ਵਿੱਚ ਆ ਕਿਉਂਕਿ ਸਾਡੇ ਜਿਹੜੇ ਗੁਰੂ ਸਹਿਬਾਨ ਆ ਗੁਰੂ ਸਹਿਬਾਨਾਂ ਦਾ ਮਤਲਬ ਕਿ ਜਿਹੜਾ ਇਹਨਾਂ ਨੇ ਆਦਰ ਸਤਕਾਰ ਨਹੀਂ ਕੀਤਾ ਪਿੱਛਾਗਾ ਉਹਦੇ ਮੁਤਾਬਕ ਬਹੁਤ ਘਬਰਾਹਟ ਦੇ ਵਿੱਚ ਨੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਜਲਦੀ ਤੋਂ ਜਲਦੀ ਸਹੀ ਜਿਹੜੇ ਮੁਰਜਮਾ ਤੇ ਕਰਾਉਣ ਵਾਲੇ ਆ ਉਹਨਾਂ ਤੇ ਐਫ ਆਈ ਆਰ ਪਰਚਾ ਮਕਦਮਾ ਦਰਜ ਕੀਤਾ ਜਾਵੇ ਨਹੀਂ ਅਗਲੀ ਕਾਰਵਾਈ ਤੇ ਅਗਲੇ ਦਿਨਾਂ ਦੇ ਵਿੱਚ ਇੱਥੇ ਮਤਲਬ ਕਿ ਪੰਜਾਬ ਲੈਵਲ ਤੇ ਕੰਮ ਪਹੁੰਚ ਜਾਊਗਾ ਫਿਰ ਕੱਲ ਨੂੰ ਮਤਲਬ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਇੰਨੇ ਕ ਬੇਨਤੀ ਆ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਪ੍ਰੇਮ ਸਿੰਘ ਹੈ ਜੀ ਅੱਛਾ ਆ ਪਿੰਡ ਕਿਹੜਾ ਜੀ ਇਹ ਪਿੰਡ ਮੌੜਕਲਾ ਜੀ ਅੱਛਾ ਕੀ ਹੋਇਆ ਉਹਦੇ ਬਾਰੇ ਦੱਸੋ ਜੀ ਅੱਜ ਇਹ ਲਗਭਗ ਰਾਤ 에 ਰਵਦਾਸ ਜੀ ਹਮਲਾ ਜੀ ਤੇ ਲਗਭਗ ਰਾਤ 12:00 ਵਜੇ ਦੇ ਕਰੀਬ ਗੱਲ ਆਈ ਹੈ ਸਾਹਮਣੇ ਤੇ ਆਪਣੇ ਰਵਦਾਸ ਮੰਦਰ ਦੇ ਅੰਦਰ ਹੀ ਬੇਅਦਬੀ ਹੋਈ ਹੈ ਦਰਵਾਸਾ ਚ ਸਰੂਪਾਂ ਦੀ ਬੇਅਦਬੀ ਹੋਈ ਹੈ ਜੀ ਅੱਛਾ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਹਾਂਜੀ ਤਾਂ ਲੋਕੋ ਨੂੰ ਪਤਾ ਲੱਗਿਆ ਇਹ ਜੀ ਜਦੋਂ ਸਵੇਰ ਸੰਗਤ ਮੱਥਾ ਟੇਕਣ ਆਉਂਦੀ ਹੈ ਜੀ ਸੋਵਾਰ ਤੇ ਆਪਣਾ ਮੁੰਡਾ ਆਇਆ ਜੀ ਉਹਨਾਂ ਦਾ ਬਿੱਲਾ ਜੀ ਤੇ ਉਹ ਸਵੇਰ ਜਦੋਂ ਮੱਥਾ ਟੇਕਣ ਆਇਆ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਰੋਲਾ ਪਾਇਆ ਜੀ ਤੇ ਇਸ ਵੇਸੇ ਤੇ ਸਾਰੇ ਜਦੋਂ ਇਕੱਠੇ ਕਰਿਆ ਜੀ ਸਾਰੇ ਜਿਵੇਂ ਐਂ ਕਰਕੇ ਵੀ ਇਧਰ ਅਰਵਦਾਸ ਮੰਦਿਰ ਚ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ ਤਾਂ ਸਾ ਤਾਂ ਇਸ ਤੋਂ ਬਾਅਦ ਹੀ ਸਾਰਾ ਮਹੱਲਾ ਇਕੱਠਾ ਹੋਇਆ ਤੇ ਧਰਮਸਾਲਾ ਚ ਅਨਾਊਂਸਮੈਂਟ ਵਗੈਰਾ ਕੀਤੀ ਤੇ ਜਿਹੜੀ ਜਿਹੜੇ ਦਾ ਮਤਲਬ ਅੰਦਰ ਬੇਅਦਬੀ ਹੋਈ ਹੈ ਜੀ ਉੱਥੇ ਮਤਲਬ ਜਿਹੜਾ ਬੰਦਾ ਵਿਅਕਤੀ ਸੀਗਾ ਜੀ ਉਹਦਾ ਉੱਥੇ ਪ੍ਰੂਫ ਮਿਲਿਆ ਜੀ ਉਹਦਾ ਫੋਨ ਪਿਆ ਸੀਗਾ ਤਾਂ ਕਰਕੇ ਉਸ ਬੇਅਦਬੀ ਦੇ ਬਾਰੇ ਪਤਾ ਲੱਗਿਆ ਜੀ ਹਾਂਜੀ ਇਸ ਤੋਂ ਬਾਅਦ ਫਿਰ ਥਾਣੇ ਫੋਨ ਕੀਤਾ ਜੀ ਇੱਥੇ ਮਲਾਜ਼ਮ ਆਈ ਜੀ ਅੱਗੇ ਫਿਰ ਉਹਨਾਂ ਨੇ ਜਿਹੜਾ ਮਤਲਬ ਬੇਅਦਬੀ ਕੀਤੀ ਸੀ ਜਿਨ੍ਹਾਂ ਨੇ ਤੇ ਉਹਨਾਂ ਨੂੰ ਥਾਣੇ ਲੈ ਜਾਇਆ ਗਿਆ ਤੇ ਉਹਨਾਂ ਤੇ ਕਾਰਵਾਈ ਅਗਲੀ ਬਣਦੀ ਕਾਰਵਾਈ ਕਰੀ ਗਈ ਜੀ ਤੁਸੀਂ ਕੀ ਮੰਗ ਕਰਦੇ ਹੋ ਮੰਗ ਇਹੀ ਆਈ ਵੀ ਇਨਸਾਫ ਹੋਣਾ ਚਾਹੀਦਾ ਜੀ ਜਿਸਨੇ ਵੀ ਵਿਅਕਤੀ ਨੇ ਮਤਲਬ ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂਗਾ ਜੀ ਮਤਲਬ ਰਲ ਕੇ ਕੋਈ ਸਿਆਸਤ ਆ ਇਹ ਦੋ ਤਿੰਨ ਜਣਿਆਂ ਦੀ ਸਿਆਸਤ ਹੋਊਗੀ ਤਾਂ ਇਸੇ ਇਹੀ ਮੰਗ ਕਰਦੇ ਆ ਜੀ ਜਿਨ੍ਹਾਂ ਨੇ ਮਹਾਰਾਜ ਦਾ ਮਤਲਬ ਵਸਤਰ ਸਾੜੇ ਨੇ ਬਿਆਦਵੀ ਕਰੀ ਹੈ ਜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਯਾਰ ਅੱਜ ਨੂੰ ਸਾਨੂੰ ਮਾਰਨਿੰਗ ਇਨਫੋਰਮੇਸ਼ਨ ਮਿਲੀ ਸੀ ਵੀਡੇ ਪਿੰਡ ਮੋੜਕਲਾ ਵਿਖੇ ਗੁਰੂ ਰਵੀਦਾਸ ਮੰਦਿਰ ਹੈਗਾ ਉੱਥੇ ਕਿਸੇ ਅਣਜਾਣ ਵਿਅਕਤੀ ਨੇ ਜਿਹੜਾ ਮੰਦਿਰ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਕੇ ਨਾਲੇ ਤਾਂ ਮੂਰਤੀ ਦੀ ਭੰਨ ਤੋੜ ਕੀਤੀ ਤੇ ਨਾਲੇ ਗੱਲੇ ਵਿੱਚੋਂ ਵੀ ਪੈਸੇ ਵਗੈਰਾ ਚੋਰੀ ਕੀਤੇ ਜਿਹੜੇ ਕਿ ਗੁਰੂ ਰਵੀਦਾਸ ਸਮਾਜ ਦੇ ਲੋਕਾਂ ਦੇ ਮਨਾਂ ਵਿੱਚ ਠੇਸ ਪਹੁੰਚੀ ਜਿਹਦੇ ਤਹਿਤ ਅਸੀਂ ਅੱਜ ਕਾਰਵਾਈ ਕਰਦੇ ਹੋਏ ਗੁਰਦੀਪ ਸਿੰਘ ਸਨਾਮੰਦਰ ਸਿੰਘ ਵਾਸੀ ਮੋੜਕਲਾਂ ਦੇ ਬਿਆਨਾਂ ਦੇ ਮਕਦਮਾ ਨੰਬਰ 8 ਮਿਤੀ 13 1 2026 ਅੰਡਰ ਸੈਕਸ਼ਨ 299 ਜਿਹੜੀ ਕਿ ਪੁਰਾਣੀ 295ਏ ਹੈਗੀ ਏ 324 4 331 4 305 ਡੀ ਬੀ ਐਨ ਐਸ ਥਾਣਾ ਮੋੜ ਵਿਖੇ ਦਰਜ ਰਜਿਸਟਰ ਕਰ ਲਿਆ ਇਹ ਹੈਗਾ ਬਰਖਲਾਫ ਗੋਵਿੰਦ ਸਿੰਘ ਸਨਾਵਹੰਸਾ ਸਿੰਘ ਵਾਸੀ ਵਾਰਡ ਨੰਬਰ 2 ਮੋੜਕਲਾਂ ਦੇ ਬਰਖਲਾਫ ਜੋ ਕਿ ਇਹਨੂੰ ਅਸੀਂ ਰਾਉਂਡ ਅਪ ਵੀ ਕਰ ਲਿਆ ਤੇ ਜਾਬਤੇ ਨੂੰ ਸਾਰੀ ਦੀ ਗ੍ਰਿਫਤਾਰੀ ਪਾਈ ਜਾ ਰਹੀ ਹੈਗੀ